ਸੂਰ ਵੀ ਖਾਂਦਾ ਹੀ ਆ ਨਾ। ਆਪਾਂ ਕਹਿੰਦੇ ਆ ਵੀ ਬੰਦਾ ਮਰਨ ਤੋਂ ਬਾਅਦ ਸੂਰ ਦੀ ਜੂਨੀ ਪੈਂਦਾ। ਨਹੀਂ, ਮਨੁੱਖ ਜਿਉਂਦੇ ਜੀ ਵੀ ਸੂਰ ਦੀ ਜੂਨੀ ਪੈਂਦਾ ਹੈ। ਸੂਰ ਦਾ ਕੰਮ ਕੀ ਹੈ? ਸਾਰੇ ਨਗਰ ਦੇ ਵਿੱਚ, ਸਾਰੇ ਪਿੰਡ ਦੇ ਵਿੱਚ ਉਹਨੇ ਗੇੜਾ ਦੇਣਾ, ਜਿੱਥੇ ਗੰਦਗੀ ਆ ਉੱਥੇ ਮੂੰਹ ਮਾਰਨਾ, ਜੋ ਮਿਲਦਾ ਉਹਨੇ ਖਾ ਜਾਣਾ। ਤੇ ਸੂਰ ਦੀ ਜੂਨੀ ਅਸੀਂ ਉਦੋਂ ਪੈਂਦੇ ਹਾਂ ਜਦੋਂ ਅਸੀਂ ਸਾਰੇ ਪਾਸੇ ਨਗਰ ਦੇ ਵਿੱਚ ਫਿਰਦੇ ਹਾਂ, ਜੀਵਨ ਦੇ ਵਿੱਚ ਅਸੀਂ ਆਪਾਂ ਇੱਕ ਦੂਜੇ ਨਾਲ ਮਿਲ ਮਿਲਾਪ ਕਰਦੇ ਹਾਂ, ਪਰ ਨਿੰਦਿਆ ਦੇ ਵਿੱਚ ਜਦੋਂ ਅਸੀਂ ਮੂੰਹ ਮਾਰਦੇ ਹਾਂ, ਚੁਗਲੀ ਵਿੱਚ ਮੂੰਹ ਮਾਰਦੇ ਹਾਂ, ਝੂਠ ਵਿੱਚ ਮੂੰਹ ਮਾਰਦੇ ਹਾਂ, ਭਾਵ ਚੁਗਲੀ ਨਿੰਦਿਆ ਵੀ ਇੱਕ ਗੰਦ ਹੈ। ਜੇ ਅਸੀਂ ਇਹ ਖਾਂਦੇ ਹਾਂ ਤਾਂ ਅਸੀਂ ਵੀ ਸੂਰ ਦੀ ਜੂਨੀ ਪਏ ਹਾਂ। ਆਖੋ ਸਤਨਾਮ। ਇਹ ਸਤਿਗੁਰਾਂ ਦੀ ਬਾਣੀ ਨੇ ਸਮਝਾਉਣਾ ਕੀਤਾ। ਸੋ ਸਤਿਗੁਰਾਂ ਦੀ ਬਾਣੀ ਦਾ ਕੱਲਾ ਕੱਲਾ ਸ਼ਬਦ ਸਾਡੇ ਜੀਵਨ ਦਾ ਆਸਰਾ ਹੈ, ਸਹਾਰਾ ਹੈ। ਸਮਝਾਉਣਾ ਕਰਦੇ ਨੇ ਸਤਿਗੁਰ ਕਿ ਭਾਈ ਉਹ ਚੀਜ਼ ਖਾ ਜਿਹਦੇ ਨਾਲ ਤੇਰਾ ਸਰੀਰ ਵੀ ਤੰਦਰੁਸਤ ਰਵੇ, ਤੇਰਾ ਮਨ ਵੀ ਤੰਦਰੁਸਤ ਰਵੇ। ਆਪਾਂ ਪੜ੍ਹ ਕੇ ਹਟੇ ਆ ਨਾ, ਬਿਸ਼ਟਾ ਕੇ ਕੀੜੇ ਬਿਸ਼ਟਾ ਮਾਹੇ ਸਮਾਣੇ, ਮਨਮੁਖ ਮੁਗਧ ਗੁਬਾਰਾ। ਜਿਹੜੇ ਭਾਈ ਬਿਸ਼ਟਾ ਦਾ ਮਤਲਬ ਹੁੰਦਾ ਗੰਦਗੀ, ਜਿਹੜੇ ਗੰਦਗੀ ਦੇ ਕੀੜੇ ਹੁੰਦੇ ਨੇ ਨਾ, ਉਹ ਗੰਦਗੀ ਦੇ ਵਿੱਚ ਹੀ ਰਹਿੰਦੇ ਨੇ। ਤੇ ਇਹੀ ਹਾਲ ਮਨਮੁੱਖਾਂ ਦਾ। ਜਿਹੜੇ ਮਨਮੁਖ ਨੇ ਨਾ, ਉਹ ਦੂਜਿਆਂ ਦੀ ਨਿੰਦਿਆ, ਚੁਗਲੀ, ਦਵੈਸ਼ ਭਾਵਨਾ, ਈਰਖਾ ਕਰਦੇ ਨੇ, ਬੁਰਿਆਈਆਂ ਕਰਦੇ ਨੇ, ਇਹੀ ਉਹਨਾਂ ਲਈ ਗੰਦਗੀ ਹੈ। ਮਨਮੁਖ ਬੰਦਾ ਹਮੇਸ਼ਾ ਗੰਦਗੀ ਦੇ ਵਿੱਚ ਰਹਿੰਦਾ, ਜਿਵੇਂ ਗੰਦਗੀ ਦਾ ਕੀੜਾ ਗੰਦਗੀ 'ਚ ਰਹਿੰਦਾ, ਮਨਮੁਖ ਬੰਦਾ ਨਿੰਦਿਆ ਕਰਨ ਦੀ ਗੰਦਗੀ ਦੇ ਵਿੱਚ ਡੁੱਬਿਆ ਰਹਿੰਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਕੱਲਾ ਕੱਲਾ ਸ਼ਬਦ ਸਾਡੇ ਜੀਵਨ ਦਾ ਆਧਾਰ ਹੈ। ਸੋ ਗੁਰੂ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ।